ਜੁਗੋ ਜੁਗ ਅਟਲ, ਚਵਰ ਛਤਰ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰੂ ਪਿਤਾ ਜੀ ਨੇ ਅੰਮ੍ਰਿਤ ਵੇਲੇ ਤੋਂ ਹੀ ਬਖਸ਼ਿਸ਼ ਕਰਕੇ ਜੋ ਇਲਾਹੀ ਬਾਣੀ ਦੇ ਮੁੱਖ ਵਾਕਾਂ ਦੀ ਬਖਸ਼ਿਸ਼ ਕੀਤੀ ਹੈ।
ਜੁਗੋ ਜੁਗ ਅਟਲ, ਚਵਰ ਛਤਰ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰੂ ਪਿਤਾ ਜੀ ਨੇ ਅੰਮ੍ਰਿਤ ਵੇਲੇ ਤੋਂ ਹੀ ਬਖਸ਼ਿਸ਼ ਕਰਕੇ ਜੋ ਇਲਾਹੀ ਬਾਣੀ ਦੇ ਮੁੱਖ ਵਾਕਾਂ ਦੀ ਬਖਸ਼ਿਸ਼ ਕੀਤੀ ਹੈ।
ਸੋ ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਸਵਾਸਾਂ ਨੂੰ ਸਫਲਾ ਕਰਨਾ ਕਰੀਏ।
ਸੋ ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਸਵਾਸਾਂ ਨੂੰ ਸਫਲਾ ਕਰਨਾ ਕਰੀਏ।
ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਧ, ਸੇਵਾ ਸ਼ਾਂਤੀ ਦੇ ਪੁੰਜ, ਦਇਆ ਦੀ ਮੂਰਤ, ਪੰਜਵਾਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਆਪਣੇ ਮੁਖਾਰ ਬਿੰਦ ਤੋਂ ਇਹ ਇਲਾਹੀ ਵਾਕ ਧਨਾਸਰੀ ਰਾਗ ਦੇ ਅੰਦਰ ਬਖਸ਼ਿਸ਼ ਕਰ ਰਹੇ ਹੈ ਔਰ 12ਵੇਂ ਘਰ ਗਾਉਣ ਦੇ ਵਿੱਚ ਇਹਨੂੰ ਹੁਕਮ ਹੈ।
ਸੋ ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਧ, ਸੇਵਾ ਸ਼ਾਂਤੀ ਦੇ ਪੁੰਜ, ਦਇਆ ਦੀ ਮੂਰਤ, ਪੰਜਵਾਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਆਪਣੇ ਮੁਖਾਰ ਬਿੰਦ ਤੋਂ ਇਹ ਇਲਾਹੀ ਵਾਕ ਧਨਾਸਰੀ ਰਾਗ ਦੇ ਅੰਦਰ ਬਖਸ਼ਿਸ਼ ਕਰ ਰਹੇ ਹੈ ਔਰ 12ਵੇਂ ਘਰ ਗਾਉਣ ਦੇ ਵਿੱਚ ਇਹਨੂੰ ਹੁਕਮ ਹੈ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 683 84 ਦੇ ਉੱਪਰ ਇਹ ਸੁਭਾਇਮਾਨ ਹੈ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 683 84 ਦੇ ਉੱਪਰ ਇਹ ਸੁਭਾਇਮਾਨ ਹੈ।
ਪਿਤਾ ਜੀ ਦੀ ਆਰੰਭਤਾ ਛੋਟਾ ਮੂਲ ਮੰਤਰ ਲਾ ਕਰਕੇ ਕਰਦੇ ਐ।
ਪਿਤਾ ਜੀ ਦੀ ਆਰੰਭਤਾ ਛੋਟਾ ਮੂਲ ਮੰਤਰ ਲਾ ਕਰਕੇ ਕਰਦੇ ਐ।
ਇੱਕ ਓੰਕਾਰ ਸਤਿਗੁਰ ਪ੍ਰਸਾਦ ਕਿ ਭਾਈ ਜੋ ਸੰਸਾਰ ਦਾ ਪਾਲਣਹਾਰ ਹੈ, ਜਿਹਨੇ ਜਗਤ ਨੂੰ ਰਚਿਆ ਹੈ ਔਰ ਇਹਦੀ ਪਰਲੋ ਕਰ ਰਿਹਾ, ਇਹਦੀ ਸੇਵਾ ਸੰਭਾਲ ਕਰ ਰਿਹਾ, ਇਹਨੂੰ ਪੈਦਾ ਕਰ ਰਿਹਾ, ਉਹ ਇੱਕੋ ਹੀ ਹੈ, ਉਹ ਤੋਂ ਇਲਾਵਾ ਹੋਰ ਕੋਈ ਦੂਜਾ ਤੀਜਾ ਹੈ ਹੀ ਨਹੀਂ।
ਇੱਕ ਓੰਕਾਰ ਸਤਿਗੁਰ ਪ੍ਰਸਾਦ ਕਿ ਭਾਈ ਜੋ ਸੰਸਾਰ ਦਾ ਪਾਲਣਹਾਰ ਹੈ, ਜਿਹਨੇ ਜਗਤ ਨੂੰ ਰਚਿਆ ਹੈ ਔਰ ਇਹਦੀ ਪਰਲੋ ਕਰ ਰਿਹਾ, ਇਹਦੀ ਸੇਵਾ ਸੰਭਾਲ ਕਰ ਰਿਹਾ, ਇਹਨੂੰ ਪੈਦਾ ਕਰ ਰਿਹਾ, ਉਹ ਇੱਕੋ ਹੀ ਹੈ, ਉਹ ਤੋਂ ਇਲਾਵਾ ਹੋਰ ਕੋਈ ਦੂਜਾ ਤੀਜਾ ਹੈ ਹੀ ਨਹੀਂ।
ਕਿਉਂਕਿ ਬਾਣੀ ਕਹਿੰਦੀ ਜੈ ਜੈ ਪੇਖੋਂ ਤੈ ਤੈ ਸੁਆਮੀ ਕੋਈ ਨਾ ਪਹੁੰਚਣ ਹਾਰ।
ਕਿਉਂਕਿ ਬਾਣੀ ਕਹਿੰਦੀ ਜੈ ਜੈ ਪੇਖੋ ਤੈ ਤੈ ਸੁਆਮੀ ਕੋਈ ਨਾ ਪਹੁੰਚਣਹਾਰ।
ਮਹਾਰਾਜ ਜਿੱਥੇ ਵੀ ਨਜ਼ਰ ਪਾਉਂਦੇ ਤੂੰ ਹੀ ਦਿਖਾਈ ਦਿੰਦਾ, ਤੇਰੇ ਤੋਂ ਇਲਾਵਾ ਹੋਰ ਕੋਈ ਹੈ ਹੀ ਨਹੀਂ।
ਮਹਾਰਾਜ ਜਿੱਥੇ ਵੀ ਨਜ਼ਰ ਪਾਉਂਦੇ ਤੂੰ ਹੀ ਦਿਖਾਈ ਦਿੰਦਾ, ਤੇਰੇ ਤੋਂ ਇਲਾਵਾ ਹੋਰ ਕੋਈ ਹੈ ਹੀ।
ਤੇ ਇਸ ਲਈ ਮਹਾਰਾਜ ਕਹਿੰਦੇ ਭਾਈ ਤੂੰ ਇੱਕੋ ਹੀ ਨਿਰੰਕਾਰ ਪਿਤਾ ਜੀ ਸਾਰੇ ਪਾਸੇ ਇਹ ਸਭ ਕਾਰਜ ਕਰਵਾ ਰਹੇ ਨੇ ਤੇ ਗੁਰ ਪ੍ਰਸਾਦ ਉਹਦੀ ਪ੍ਰਾਪਤੀ ਗੁਰੂ ਦੀ ਕਿਰਪਾ ਦੇ ਨਾਲ ਹੁੰਦੀ, ਇਹ ਤੋਂ ਇਲਾਵਾ ਨਹੀਂ ਹੁੰਦੀ।
ਇਸ ਲਈ ਮਹਾਰਾਜ ਕਹਿੰਦੇ ਭਾਈ ਤੂੰ ਇੱਕੋ ਹੀ ਨਿਰੰਕਾਰ ਪਿਤਾ ਜੀ ਸਾਰੇ ਪਾਸੇ ਇਹ ਸਭ ਕਾਰਜ ਕਰਵਾ ਰਹੇ ਨੇ ਤੇ ਗੁਰ ਪ੍ਰਸਾਦ ਦੀ ਪ੍ਰਾਪਤੀ ਗੁਰੂ ਦੀ ਕਿਰਪਾ ਦੇ ਨਾਲ ਹੁੰਦੀ, ਇਹ ਤੋਂ ਇਲਾਵਾ ਨਹੀਂ।
ਇਸ ਕਰਕੇ ਮਹਾਰਾਜ ਕਹਿੰਦੇ ਨਿਰੰਕਾਰ ਦਾ ਤੂੰ ਨਾਮ ਜਪ।
ਇਸ ਕਰਕੇ ਮਹਾਰਾਜ ਕਹਿੰਦੇ ਨਿਰੰਕਾਰ ਦਾ ਤੂੰ ਨਾਮ,
ਸਾਰਾ ਇਹ ਸਭ ਕੁਝ ਪੋਪਤ ਪਰਲੋ ਸੇਵਾ ਸੰਭਾਲ ਸਾਰ ਇੱਕੋ ਨਿਰੰਕਾਰ ਤੋਂ ਹੀ ਹੋ ਰਹੀ ਹੈ।
ਸਾਰਾ ਇਹ ਸਭ ਕੁਝ ਪੋਪਤ ਪਰਲੋ ਸੇਵਾ ਸੰਭਾਲ ਸਾਰ ਇੱਕੋ ਨਿਰੰਕਾਰ ਤੋਂ ਹੀ ਹੋ ਰਹੀ ਹੈ।
ਸਤਿਗੁਰੂ ਜੀ ਬਖਸ਼ਿਸ਼ ਕਰਦੇ ਐ।
ਸਤਿਗੁਰੂ ਜੀ ਬਖਸ਼ਿਸ਼ ਕਰਦੇ ਐ।
ਵੰਦਨਾ ਹਰ ਵੰਦਨਾ ਗੁਣ ਗਾਵੋ ਗੋਪਾਲ ਰਾਏ।
ਵੰਦਨਾ ਹਰ ਵੰਦਨਾ ਗੁਣ ਗਾਵੋ ਗੋਪਾਲ ਰਾਏ।
ਕਿ ਭਾਈ ਉਸ ਪਰਿਪੂਰਨ ਪਰਮਾਤਮਾ ਨੂੰ ਹਮੇਸ਼ਾ ਨਮਸਕਾਰਾਂ ਕਰ।
ਕਿ ਭਾਈ ਉਸ ਪਰਿਪੂਰਨ ਪਰਮਾਤਮਾ ਨੂੰ ਹਮੇਸ਼ਾ ਨਮਸਕਾਰਾਂ ਤਕਰੀਬਨ 1000 ਵਾਰ ਨਮਸਕਾਰਾ ਆਪਾਂ ਅੰਮ੍ਰਿਤ ਵੇਲੇ ਕਰ ਚੁੱਕੇ ਹਾਂ, ਕਿਉਂਕਿ ਜੋ ਕਲਗੀਧਰ ਪਿਤਾ ਜੀ ਨੇ ਸ੍ਰੀ ਜਾਪ ਸਾਹਿਬ ਉਚਾਰਨ ਕੀਤਾ ਹੈ, ਉਹ 'ਚ ਤਕਰੀਬਨ 1100 ਵਾਰ ਨਿਰੰਕਾਰ ਨੂੰ ਨਮਸਕਾਰ ਕੀਤੀ।
ਤਕਰੀਬਨ 1000 ਵਾਰ ਨਮਸਕਾਰਾ ਆਪਾਂ ਅੰਮ੍ਰਿਤ ਵੇਲੇ ਕਰ ਚੁੱਕੇ ਹਾਂ, ਕਿਉਂਕਿ ਜੋ ਕਲਗੀਧਰ ਪਿਤਾ ਜੀ ਨੇ ਸ੍ਰੀ ਜਾਪ ਸਾਹਿਬ ਉਚਾਰਨ ਕੀਤਾ ਹੈ, ਉਹ 'ਚ ਤਕਰੀਬਨ 1100 ਵਾਰ ਨਿਰੰਕਾਰ ਨੂੰ ਨਮਸਕਾਰ ਕੀਤੀ ਹੈ।
ਤੇ ਮਹਾਰਾਜ ਕਹਿੰਦੇ ਬਈ ਹਰ ਵੇਲੇ ਉਸ ਪਰਮਾਤਮਾ ਨੂੰ ਨਮਸਕਾਰਾਂ ਕਰ, ਉਹਦੀ ਬੰਦਨਾ ਕਰ, ਉਹਦੇ ਡੰਡੌਤ ਕਰ।
ਤੇ ਮਹਾਰਾਜ ਕਹਿੰਦੇ ਬਈ ਹਰ ਵੇਲੇ ਉਸ ਪਰਮਾਤਮਾ ਨੂੰ ਨਮਸਕਾਰਾਂ ਕਰ, ਉਹਦੀ ਬੰਦਨਾ ਕਰ, ਉਹਦੀ ਡੰਡੌਤ ਕਰ।
ਕਿਉਂ?
ਕਿਉਂ?
ਕਿਉਂਕਿ ਉਹਨੇ ਤੈਨੂੰ ਪੈਦਾ ਕੀਤਾ, ਸੰਸਾਰ ਦਿਖਾਇਆ, ਤੈਨੂੰ ਸੁੱਖ ਦੀਆਂ ਚੀਜ਼ਾਂ ਦਿੱਤੀਆਂ।
ਕਿਉਂਕਿ ਉਹਨੇ ਤੈਨੂੰ ਪੈਦਾ ਕੀਤਾ, ਸੰਸਾਰ ਦਿਖਾਇਆ, ਤੈਨੂੰ ਸੁੱਖ ਦੀਆਂ ਚੀਜ਼ਾਂ ਦਿੱਤੀਆਂ।
ਸੰਸਾਰੀ ਤੌਰ ਤੇ ਆਪਾਂ ਗੱਲ ਕਰਦੇ ਹਾਂ ਵੀ ਜੋ ਸਾਨੂੰ ਚੀਜ਼ ਮਿਲਦੀ ਤਾਂ ਸਾਨੂੰ ਸਿਖਾਇਆ ਜਾਂਦਾ ਵੀ ਧੰਨਵਾਦ ਕਰਨਾ, thank you ਕਹਿਣਾ ਹੈ।
ਸੰਸਾਰੀ ਤੌਰ ਤੇ ਆਪਾਂ ਗੱਲ ਕਰਦੇ ਹਾਂ ਵੀ ਜੋ ਸਾਨੂੰ ਚੀਜ਼ ਮਿਲਦੀ ਤਾਂ ਸਾਨੂੰ ਸਿਖਾਇਆ ਜਾਂਦਾ ਵੀ ਧੰਨਵਾਦ ਕਰਨਾ, thank you ਕਹਿਣਾ।
ਤੇ ਕਹਿੰਦੇ ਜੇ ਸੰਸਾਰ ਦਾ ਧੰਨਵਾਦ ਹੈ, thank you ਹੈ, ਤੇ ਨਿਰੰਕਾਰ ਨੇ ਜਿਹਨੇ ਜੀਵਨ ਦਿੱਤਾ ਹੈ, ਜਨਮ ਦਿੱਤਾ ਹੈ, ਸਮਾਂ ਦਿੱਤਾ ਹੈ, ਸਵਾਸ ਦਿੱਤੇ ਹੈ, ਉਹਦਾ ਵੀ ਸ਼ੁਕਰਾਨਾ ਕਰਨਾ ਚਾਹੀਦਾ।
ਤੇ ਕਹਿੰਦੇ ਜੇ ਸੰਸਾਰ ਦਾ ਧੰਨਵਾਦ ਹੈ, thank you ਹੈ, ਤੇ ਨਿਰੰਕਾਰ ਨੇ ਜਿਹਨੇ ਜੀਵਨ ਦਿੱਤਾ ਹੈ, ਜਨਮ ਦਿੱਤਾ ਹੈ, ਸਮਾਂ ਦਿੱਤਾ ਹੈ, ਸਵਾਸ ਦਿੱਤੇ ਹੈ, ਉਹਦਾ ਵੀ ਸ਼ੁਕਰਾਨਾ ਕਰਨਾ ਚਾਹੀਦਾ।
ਇਸ ਕਰਕੇ ਮਹਾਰਾਜ ਕਹਿ ਰਹੇ ਹੈ ਕਿ ਹਰ ਵੇਲੇ ਪਰਮਾਤਮਾ ਨੂੰ ਨਮਸਕਾਰਾਂ ਕਰ, ਡੰਡੌਤਾਂ ਕਰ, ਸਤਿਕਾਰ ਕਰ ਉਹਦਾ ਤੇ ਉਹਦੇ ਗੁਣਾਂ ਨੂੰ ਗਾ।
ਇਸ ਕਰਕੇ ਮਹਾਰਾਜ ਕਹਿ ਰਹੇ ਹੈ ਕਿ ਹਰ ਵੇਲੇ ਪਰਮਾਤਮਾ ਨੂੰ ਨਮਸਕਾਰਾਂ ਕਰ, ਡੰਡੌਤਾਂ ਕਰ, ਸਤਿਕਾਰ ਕਰ ਉਹਦਾ ਤੇ ਉਹਦੇ ਗੁਣਾਂ ਨੂੰ ਗਾ।
ਕੋਈ ਜੋ ਕੋਈ ਚੀਜ਼ ਦਿੰਦਾ ਨਾ, ਆਪਾਂ ਉਹਦੀ ਉਸਤਤ ਵਡਿਆਈ ਕਰਦੇ ਨਾ, ਗੁਣ ਗਾਉਂਦੇ ਵੀ ਉਹਨੇ ਫਲਾਣੇ ਨੇ ਮੈਨੂੰ ਆਹ ਚੀਜ਼ ਲਿਆਤੀ, ਮੈਨੂੰ ਲੋੜ ਸੀ, ਚੱਲ ਉਹਦਾ ਭਲਾ ਹੋਵੇ।
ਕਿ ਜੋ ਕੋਈ ਚੀਜ਼ ਦਿੰਦਾ ਨਾ, ਆਪਾਂ ਉਹਦੀ ਉਸਤਤ ਵਡਿਆਈ ਕਰਦੇ ਨਾ, ਗੁਣ ਗਾਉਂਦੇ, ਉਹਨੇ ਫਲਾਣੇ ਨੇ ਮੈਨੂੰ ਆਹ ਚੀਜ਼ ਲਿਆਤੀ, ਮੈਨੂੰ ਲੋੜ ਸੀ, ਚੱਲ ਉਹਦਾ ਭਲਾ।
ਤੇ ਮਹਾਰਾਜ ਕਹਿੰਦੇ ਤੈਨੂੰ ਜਨਮ ਦਿੱਤਾ, ਸਮਾਂ ਦਿੱਤਾ, ਸਵਾਹ ਦਿੱਤਾ, ਦੇਹੀ ਦਿੱਤੀ, ਜਿਸ ਦੇਹੀ ਕੋ ਲੋਚੈ ਦੇਵ ਸੋ ਦੇਹੀ ਭਜ ਹਰ ਕੀ ਸੇਵ।
ਤੇ ਮਹਾਰਾਜ ਕਹਿੰਦੇ ਤੈਨੂੰ ਜਨਮ ਦਿੱਤਾ, ਸਮਾਂ ਦਿੱਤਾ, ਸਵਾਹ ਦਿੱਤਾ, ਦੇਹੀ ਦਿੱਤੀ, ਜਿਸ ਦੇਹੀ ਕੋ ਲੋਚੈ ਦੇਵ, ਸੋ ਦੇਹੀ ਭਜ ਹਰ ਕੀ ਸੇਵ।
ਮਹਾਰਾਜ ਕਹਿੰਦੇ ਉਹ ਸਮਾਂ ਤੈਨੂੰ ਮਹਾਰਾਜ ਨੇ ਦਿੱਤਾ, ਇਸ ਕਰਕੇ ਉਹ ਪਰਮਾਤਮਾ ਦਾ ਧੰਨਵਾਦ ਕਰ, ਸ਼ੁਕਰਾਨਾ ਕਰ ਵੀ ਮਹਾਰਾਜ ਸਾਨੂੰ ਸਮਾਂ ਤਾਂ ਦਿੱਤਾ, ਸਵਾਸ ਦੇਤੇ, ਜਨਮ ਦੇਤਾ, ਆਪਣੀ ਸੇਵਾ ਦਾ ਸਮਾਂ ਸਾਨੂੰ ਬਖਸ਼ਿਸ਼ ਕਰਤਾ।
ਮਹਾਰਾਜ ਕਹਿੰਦੇ ਉਹ ਸਮਾਂ ਤੈਨੂੰ ਮਹਾਰਾਜ ਨੇ ਦਿੱਤਾ, ਇਸ ਕਰਕੇ ਉਹ ਪਰਮਾਤਮਾ ਧੰਨਵਾਦ ਕਰ, ਸ਼ੁਕਰਾਨਾ ਕਰ ਵੀ ਮਹਾਰਾਜ ਸਾਨੂੰ ਸਮਾਂ ਤਾਂ ਦਿੱਤਾ, ਸਵਾਸ ਦੇਤੇ, ਜਨਮ ਦੇਤਾ, ਆਪਣੀ ਸੇਵਾ ਦਾ ਸਮਾਂ ਸਾਨੂੰ ਬਖਸ਼ਿਸ਼ ਕਰਤਾ।
ਕਿਤਨੇ ਲੋਕ ਨੇ ਆਪਾਂ ਜੋ ਅਪਾਹਜ ਨੇ, ਜਿਨ੍ਹਾਂ ਦੀ ਬਾਂਹ ਹੈ ਨਹੀਂ, ਕੋਈ ਲੱਤ ਹੈ ਨਹੀਂ, ਕੋਈ ਕਿਸੇ ਗੱਲੋਂ ਹੀਣਾ ਵਾ, ਮਹਾਰਾਜ ਕਹਿੰਦੇ ਉਹਦਾ ਜਾ ਕੇ ਹਾਲ ਪੁੱਛ ਤੇ ਤੂੰ ਸ਼ੁਕਰ ਕਰਿਆ ਕਰ ਮਹਾਰਾਜ ਦਾ ਹਰ ਵੇਲੇ, ਮਹਾਰਾਜ ਅਸੀਂ ਤੰਦਰੁਸਤ ਹੈ ਨਾ, ਸਾਡੇ ਅੰਗ ਪੈਰ ਤਾਂ ਪੂਰੇ, ਤੂੰ ਬੜੀ ਕਿਰਪਾ ਕੀਤੀ।
ਕਿਤਨੇ ਲੋਕ ਨੇ ਆਪਾਂ ਜੋ ਅਪਾਹਜ ਨੇ, ਜਿਨ੍ਹਾਂ ਦੀ ਬਾਂਹ ਹੈ ਨਹੀਂ, ਕੋਈ ਲੱਤ ਹੈ ਨਹੀਂ, ਕੋਈ ਕਿਸੇ ਗੱਲੋਂ ਹੀਣਾ ਵਾ, ਮਹਾਰਾਜ ਕਹਿੰਦੇ ਉਹਦਾ ਜਾ ਕੇ ਹਾਲ ਪੁੱਛ ਤੇ ਤੂੰ ਸ਼ੁਕਰ ਕਰਿਆ ਕਰ ਮਹਾਰਾਜ ਦਾ ਹਰ ਵੇਲੇ, ਮਹਾਰਾਜ ਅਸੀਂ ਤੰਦਰੁਸਤ ਹੈ, ਸਾਡੇ ਅੰਗ ਪੈਰ ਤਾਂ ਪੂਰੇ, ਤੂੰ ਬੜੀ ਕਿਰਪਾ ਕੀਤੀ।
ਇਸ ਕਰਕੇ ਮਹਾਰਾਜ ਕਹਿੰਦੇ ਹਰ ਵੇਲੇ ਉਸ ਪਰਮਾਤਮਾ ਨੂੰ ਨਮਸਕਾਰਾਂ ਕਰ, ਉਹਦੇ ਗੁਣਾਂ ਨੂੰ ਗਾਉਣਾ।
ਇਸ ਕਰਕੇ ਮਹਾਰਾਜ ਕਹਿੰਦੇ ਹਰ ਵੇਲੇ ਉਸ ਪਰਮਾਤਮਾ ਨੂੰ ਨਮਸਕਾਰਾਂ ਕਰ, ਉਹਦੇ ਗੁਣਾਂ ਨੂੰ ਗਾਉਣਾ।
ਰਹਾਉ।
ਆਓ ਮਹਾਰਾਜ ਵਿਸ਼ਰਾਮ ਦੇ ਕੇ ਦੱਸਣਾ ਕਰਦੇ, ਵੱਡੇ ਭਾਗ ਭੇਟੇ ਗੁਰਦੇਵਾ।
ਮਹਾਰਾਜ ਵਿਸ਼ਰਾਮ ਦੇ ਕੇ ਦੱਸਣਾ ਕਰਦੇ, ਵੱਡੇ ਭਾਗ ਭੇਟੇ ਗੁਰਦੇਵਾ। ਕਹਿੰਦੇ ਬਹੁਤ ਵੱਡੇ ਭਾਗ ਚਾਹੀਦੇ ਆ ਤੇ ਵੱਡੀ ਕਿਸਮਤ ਦੇ ਨਾਲ ਪਰਮਾਤਮਾ ਦਾ ਮਿਲਾਪ ਹੁੰਦਾ।
ਕਹਿੰਦੇ ਬਹੁਤ ਵੱਡੇ ਭਾਗ ਚਾਹੀਦੇ ਆ ਤੇ ਵੱਡੀ ਕਿਸਮਤ ਦੇ ਨਾਲ ਪਰਮਾਤਮਾ ਦਾ ਮਿਲਾਪ ਹੁੰਦਾ।
ਤੇ ਬਾਣੀ ਵੀ ਕਹਿੰਦੀ ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ।
ਬਾਣੀ ਵੀ ਕਹਿੰਦੀ ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ।
ਸਾਰਾ ਪਿੰਡ ਵਸਦਾ, ਪਰ ਆਪਾਂ ਬੈਠੇ ਹਾਂ, ਆਪਾਂ ਨੂੰ ਪਿਤਾ ਜੀ ਨੇ ਬਖਸ਼ਿਸ਼ ਕਰਕੇ ਪਿਆਰ ਦੇ ਕੇ ਆਪਣੀ ਗੋਦੀ 'ਚ ਬਿਠਾ ਲਿਆ, ਤੇ ਬਾਕੀ ਤਰਸੀ ਜਾਂਦੇ, ਸਭ ਫਲੇ ਸੁੱਤੇ ਪਏ ਆ, ਉਹਨਾਂ ਨੂੰ ਪਤਾ ਹੀ ਨਹੀਂ।
ਸਾਰਾ ਪਿੰਡ ਵਸਦਾ, ਪਰ ਆਪਾਂ ਬੈਠੇ ਹਾਂ, ਆਪਾਂ ਨੂੰ ਪਿਤਾ ਜੀ ਨੇ ਬਖਸ਼ਿਸ਼ ਕਰਕੇ ਪਿਆਰ ਦੇ ਕੇ ਆਪਣੀ ਗੋਦੀ 'ਚ ਬਿਠਾ ਲਿਆ। ਤੇ ਬਾਕੀ ਤਰਸੀ ਜਾਂਦੇ, ਸਭ ਫਲੇ ਸੁੱਤੇ ਪਏ ਆ, ਉਹਨਾਂ ਨੂੰ ਪਤਾ ਹੀ ਨਹੀਂ।
ਤੇ ਬੜੀ ਕਿਰਪਾ ਹੈ ਗੁਰੂ ਦੀ।
ਤੇ ਬੜੀ ਕਿਰਪਾ ਹੈ ਗੁਰੂ ਮਹਾਰਾਜ ਕਹਿੰਦੇ ਵੱਡੇ ਭਾਗ ਨੇ, ਵੱਡੇ ਭਾਗਾਂ ਦੇ ਨਾਲ ਹੀ ਗੁਰੂ ਦਾ ਮਿਲਾਪ, ਉਹਦਾ ਦਰਸ਼ਨ, ਉਹਦੀ ਸੰਗਤ, ਉਹਦੀ ਸੇਵਾ ਮਿਲਦੀ।
ਮਹਾਰਾਜ ਕਹਿੰਦੇ ਵੱਡੇ ਭਾਗ ਨੇ, ਵੱਡੇ ਭਾਗਾਂ ਦੇ ਨਾਲ ਹੀ ਗੁਰੂ ਦਾ ਮਿਲਾਪ, ਉਹਦਾ ਦਰਸ਼ਨ, ਉਹਦੀ ਸੰਗਤ, ਉਹਦੀ ਸੇਵਾ ਮਿਲਦੀ ਹੈ। ਕੋਟ ਅਪਰਾਧ ਮਿਟੇ ਹਰ ਸੇਵਾ, ਸਵਾਲ ਵੀ ਨਾਲ ਹੀ ਕਰਤਾ।
ਕੋਟ ਅਪਰਾਧ ਮਿਟੇ ਹਰ ਸੇਵਾ। ਸਵਾਲ ਵੀ ਨਾਲ ਹੀ ਕਰਤਾ।
ਕਹਿੰਦੇ ਫਿਰ ਹੁਣ ਜੇ ਦਰਸ਼ਨ ਕਰ ਲਏ, ਵੱਡੇ ਭਾਗ ਬਣਾ ਲਿਆ, ਤਾਂ ਉਹਦਾ ਲਾਭ ਕੀ?
ਕਹਿੰਦੇ ਫਿਰ ਹੁਣ ਜੇ ਦਰਸ਼ਨ ਕਰ ਲਏ, ਵੱਡੇ ਭਾਗ ਬਣਾ ਲਿਆ, ਤਾਂ ਉਹਦਾ ਲਾਭ ਕੀ?
ਕਿਉਂਕਿ ਇਨਸਾਨ ਹੈ, ਸੰਸਾਰੀ ਹਰ ਵੇਲੇ ਫਾਇਦਾ ਵੇਂਹਦਾ, ਤੇ ਇੱਥੇ ਪਰਮਾਰਥ ਵਿੱਚ ਵੀ ਫਾਇਦਾ ਵੇਂਹਦਾ ਵੀ ਮੈਨੂੰ ਲਾਭ ਕੀ ਹੋਣਾ, ਇਹਦਾ ਮਿਲੂ ਕੀ ਮੈਨੂੰ।
ਕਿਉਂਕਿ ਇਨਸਾਨ ਹੈ, ਸੰਸਾਰੀ ਹਰ ਵੇਲੇ ਫਾਇਦਾ ਵੇਂਹਦਾ, ਤੇ ਇੱਥੇ ਪਰਮਾਰਥ ਵਿੱਚ ਵੀ ਫਾਇਦਾ ਵੇਂਹਦਾ ਵੀ ਮੈਨੂੰ ਲਾਭ ਕੀ ਹੋਣਾ, ਇਹਦਾ ਮਿਲੂ ਕੀ ਮੈਨੂੰ।
ਤਾਂ ਮਹਾਰਾਜ ਕਹਿੰਦੇ ਜੇ ਤੂੰ ਭਾਈ ਸੇਵਾ ਕਰੇਗਾ, ਗੁਰੂ ਦਾ ਦਰਸ਼ਨ ਕਰੇਗਾ, ਤਾਂ ਉਹਦਾ ਲਾਭ ਇਹ ਹੈ, ਜਨਮਾਂ ਜਨਮਾਂ ਦੇ ਤੇਰੇ ਪਾਪ ਮਿਟ ਜਾਣਗੇ, ਕਰੋੜਾਂ ਜਨਮਾਂ ਦੇ ਤੇਰੇ ਪਾਪ ਖਤਮ ਹੋ ਜਾਣਗੇ, ਵਿਕਾਰਾਂ ਦਾ ਨਾਸ਼ ਹੋ ਜਾਏਗਾ।
ਤਾਂ ਮਹਾਰਾਜ ਕਹਿੰਦੇ ਜੇ ਤੂੰ ਭਾਈ ਸੇਵਾ ਕਰੇਗਾ, ਗੁਰੂ ਦਾ ਦਰਸ਼ਨ ਕਰੇਗਾ,
ਗੁਰੂ ਦੀ ਸੇਵਾ ਕੀਤਿਆਂ, ਗੁਰੂ ਦਾ ਦਰਸ਼ਨ ਕੀਤਿਆਂ, ਉਹਦੀ ਭਗਤੀ ਕੀਤਿਆਂ ਤੇਰੇ ਕਰੋੜਾਂ ਪਾਪ, ਤੇਰੇ ਕਰੋੜਾਂ ਵਿਕਾਰ ਖਤਮ ਹੋ ਜਾਣਗੇ। ਚਰਨ ਕਮਲ ਜਾ ਕਾ ਮਨ ਰਾਪੈ, ਤੇਰੇ ਪਾਪਾਂ ਤੋਂ ਤੈਨੂੰ ਛੁਟਕਾਰਾ ਮਿਲ ਜੂ। ਇਸ ਕਰਕੇ ਤੂੰ ਐ ਭਾਈ ਪਰਮਾਤਮਾ ਦੇ ਜੋ ਸੋਹਣੇ ਤੇ ਪਵਿੱਤਰ ਚਰਨ ਨੇ ਨਾ, ਉਹਨਾਂ ਦਾ ਧਿਆਨ ਧਰ ਕੇ ਉਹਦੇ ਰੰਗ ਵਿੱਚ ਰੰਗਿਆ ਜਾ, ਉਹਦੇ ਜਾਪ ਨੂੰ ਜਪਣਾ। ਜਪ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ। ਮਹਾਰਾਜ ਕਹਿੰਦੇ ਐਸੇ ਪ੍ਰੇਮ ਦੇ ਨਾਲ ਬੜੀ ਸ਼ਰਧਾ ਭਾਵਨਾ ਪਿਆਸ ਰੱਖ ਕੇ ਉਹਦੇ ਪਾਵਨ ਚਰਨਾਂ ਦਾ ਧਿਆਨ ਧਰ ਕੇ ਜਪ, ਉਹਦੇ ਪ੍ਰੇਮ ਦੇ ਰੰਗ ਚ ਰੰਗ। ਸੋਗ ਅਗਨ ਤਿਸ ਜਨ ਨਾ ਵਿਆਪੈ। ਫੇਰ ਮਹਾਰਾਜ ਸਵਾਲ ਕਰਦੇ ਵੀ ਇਹ ਵੀ ਕੀਤਿਆਂ ਕੀ ਮਿਲਣਾ? ਤਾਂ ਮਹਾਰਾਜ ਕਹਿੰਦੇ ਜੇ ਉਹਦੇ ਪ੍ਰੇਮ ਦੇ ਵਿੱਚ ਤੂੰ ਉਹਦੇ ਚਰਨਾਂ ਦਾ ਧਿਆਨ ਕਰਕੇ ਉਹਨੂੰ ਜਪਦਾ, ਉਹਨੂੰ ਆਰਾਧਦਾ, ਉਹਦੀ ਵਡਿਆਈ ਕਰਦਾ ਹੈ, ਤੇ ਮਹਾਰਾਜ ਕਹਿੰਦੇ ਐਸਾ ਆਨੰਦ, ਐਸੀ ਸ਼ਾਂਤੀ ਤੈਨੂੰ ਮਿਲੇਗੀ ਜਿਹਦੇ ਨਾਲ ਤੇਰੇ ਕੋਲ ਸੋਗ ਅਗਨ ਭਾਵ ਕੇ ਚਿੰਤਾ ਦੀ ਅੱਗ ਤੈਨੂੰ ਸਤਾਵੇਗੀ ਨਹੀਂ, ਤੇਰੇ ਕੋਲ ਚਿੰਤਾ ਦੀ ਜੋ ਅਗਨੀ ਹੈ ਉਹ ਵਿਆਪੇਗੀ ਨਹੀਂ, ਤੇਰੇ ਤੇ ਜ਼ੋਰ ਨਾ ਪਾਵੇਗੀ, ਤੂੰ ਪਰੇਸ਼ਾਨ ਨਹੀਂ ਹੋਵੇਗਾ, ਕਿਉਂਕਿ ਹਰ ਥਾਂ ਹਰ ਅਵਸਥਾ ਦੇ ਵਿੱਚ ਤੂੰ ਇੱਕੋ ਜਿਹਾ ਹੋ ਜਾਏਗਾ। ਜੋ ਕਹਿੰਦੇ ਨਾਮ ਜਪਣ ਲੱਗ ਜਾਂਦਾ ਜਿਹੜਾ ਬੰਦਾ, ਬਾਣੀ ਪੜ੍ਹਦਾ, ਸਿਮਰਨ ਕਰਦਾ, ਗੁਰੂ ਨੂੰ ਆਰਾਧਨਾ ਕਰਦਾ, ਉਹਦੀ ਸੁਰਤੀ ਤੇ ਬਿਰਤੀ ਭਗਵਾਨ ਕਹਿੰਦੇ ਇੱਕੋ ਜਿਹੀ ਹੋ ਜਾਂਦੀ। ਜਿੱਥੇ ਗੁਰੂ ਤੇਗ ਬਹਾਦਰ ਕਹਿੰਦੇ ਆ ਨਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾਂ ਕੈ ਕੰਚਨ ਮਾਟੀ ਮਾਨੈ। ਮਹਾਰਾਜ ਕਹਿੰਦੇ ਨਾ ਉਹ ਦੁੱਖਾਂ 'ਚ ਘਬਰਾਉਂਦਾ ਹੈ, ਨਾ ਸੁੱਖਾਂ 'ਚ ਉਛਲਦਾ ਹੈ। ਜੇ ਕਹਿੰਦੇ ਸੋਨਾ ਵੀ ਮਿਲ ਗਿਆ ਉਹਨੂੰ ਮਿੱਟੀ ਦੇ ਬਰਾਬਰ ਹੀ ਜਾਣਦਾ। ਐਸੀ ਅਵਸਥਾ, ਐਸੀ ਉਹਦੀ ਬਿਰਤੀ ਹੋ ਜਾਂਦੀ। ਇਸ ਕਰਕੇ ਮਹਾਰਾਜ ਕਹਿੰਦੇ ਫਿਰ ਉਹਦੇ ਕੋਲੇ ਜੋ ਚਿੰਤਾ ਹੈ, ਜੋ ਪਰੇਸ਼ਾਨੀ ਹੈ, ਜੋ ਦਵੈਸ਼ ਈਰਖਾ ਹੈ, ਜੋ ਇਹ ਚਿੰਤਾ ਦੀ ਅਗਨੀ ਹੈ ਉਹਨੂੰ ਜਲਾਉਂਦੀ ਨਹੀਂ, ਉਹ ਸ਼ਾਂਤ ਸੀਤਲ ਜਲ ਵਰਗਾ ਹੋ ਜਾਂਦਾ। ਸਾਗਰ ਤਰਿਆ ਸਾਧੂ ਸੰਗੇ, ਕਿ ਭਾਈ ਇਸ ਕਰਕੇ ਜੋ ਇਹ ਸੰਸਾਰ ਰੂਪੀ ਵਿਕਾਰਾਂ ਦਾ ਭਰਿਆ ਸਮੁੰਦਰ ਹੈ, ਇਹਨੂੰ ਨਾਮ ਰੂਪੀ ਜਹਾਜ਼ ਦੇ ਨਾਲ ਤਰਨਾ ਕਰ। ਸੰਗਤ ਕਰ ਗੁਰੂ ਦੀ, ਨਾਮ ਨੂੰ ਜਪਣਾ ਕਰ, ਨਾਮ ਦੀ ਬਰਕਤ ਦੇ ਨਾਲ ਤੂੰ ਇਹ ਵਿਕਾਰਾਂ ਦਾ ਜੋ ਸਮੁੰਦਰ ਸਾਗਰ ਹੈ ਸੰਸਾਰ ਦਾ, ਇਥੋਂ ਤੂੰ ਪਾਰ ਹੋ ਜਾਏਗਾ। ਨਿਰਭਉ ਨਾਮ ਜਪੋ ਹਰ ਰੰਗੇ। ਮਹਾਰਾਜ ਕਹਿੰਦੇ ਨਿਰਭਉ ਹੋ ਕੇ ਸਾਰੇ ਭਉ ਨੂੰ, ਸਾਰੇ ਡਰ ਨੂੰ ਮਿਟਾ ਕਰਕੇ ਉਸ ਪਰਮਾਤਮਾ ਦੇ ਪ੍ਰੇਮ ਦੇ ਵਿੱਚ ਉਹਨੂੰ ਆਰਾਧਨਾ ਕਰ। ਬਾਣੀ ਕਹਿੰਦੀ ਹੈ ਵੀ ਉਹ ਆਪ ਨਿਰੰਕਾਰ ਹੈ, ਜੋ ਉਹ ਗੁਰ ਪ੍ਰਸਾਦ ਹੈ, ਨਿਰਭਉ ਹੈ, ਨਿਰਵੈਰ ਹੈ, ਕਾਲ ਤੋਂ ਰਹਿਤ ਹੈ ਤੇ ਸਵੈਭੰਗ ਆਪਣੇ ਆਪ ਤੋਂ ਪ੍ਰਗਟ ਹੋਇਆ। ਤੇ ਮਹਾਰਾਜ ਕਹਿੰਦੇ ਤੂੰ ਜਪੇਗਾ, ਉਸ ਨੂੰ ਆਰਾਧੇਗਾ, ਤੂੰ ਵੀ ਨਿਰਭਉ ਹੋ ਜਾਏਗਾ, ਤੂੰ ਵੀ ਨਿਰਵੈਰ ਹੋ ਜਾਏਗਾ, ਤੂੰ ਵੀ ਕਾਲ ਤੋਂ ਰਹਿਤ ਹੋ ਜਾਏਗਾ, ਤੂੰ ਵੀ ਆਦ ਸੱਚ ਜੁਗਾਦ ਸੱਚ ਹੋ ਜਾਏਗਾ। ਕਿਉਂਕਿ ਜਦੋਂ ਪਰਮਾਤਮਾ ਦੇ ਚਰਨਾਂ 'ਚ ਵਸ ਗਏ ਤੇ ਫੇਰ ਤਾਂ ਹਰ ਥਾਂ ਹੀ ਬੰਦਾ ਮੌਜੂਦ, ਹਰ ਵੇਲੇ ਸੁੱਖ ਹੀ ਸੁੱਖ ਹੈ। ਇਸ ਕਰਕੇ ਮਹਾਰਾਜ ਕਹਿੰਦੇ ਉਸ ਪਰਮਾਤਮਾ ਨੂੰ ਜਪਣਾ। ਇੱਥੇ ਭਗਤ ਜੀ ਵੀ ਕਹਿੰਦੇ ਆ ਨਾ, ਅੰਤ ਕਾਲ ਜੋ ਨਾਰਾਇਣ ਸਿਮਰੇ, ਐਸੇ ਚਿੰਤਾ ਮੇ ਜੋ ਮਰੇ, ਭਗਤ ਤਰਲੋਚਨ ਤੇ ਨਰ ਮੁਕਤਾ, ਪੀਤੰਬਰ ਕਾ ਕੇ ਹਿਰਦੈ ਵਸ। ਪਰਮਾਤਮਾ ਦੇ ਹਿਰਦੇ 'ਚ ਵਸ ਜਾਂਦਾ ਉਹ ਭਗਤ ਜੋ ਹਰ ਵੇਲੇ ਗੁਰੂ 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 ਜਪਦਾ ਹੈ, ਆਰਾਧਦਾ ਹੈ, ਸੇਵਾ ਟਹਿਲ ਕਮਾਉਂਦਾ ਹੈ। ਤੇ ਮਹਾਰਾਜ ਕਹਿੰਦੇ ਅੰਤ ਵੇਲੇ ਜੋ ਉਹਨੂੰ ਪਰਮਾਤਮਾ ਯਾਦ ਆ ਜੇ, ਉਹਦੀ ਮੁਕਤੀ ਹੈ, ਉਹਨੂੰ ਜਨਮ ਮਰਨ ਤੋਂ ਛੁਟਕਾਰਾ ਮਿਲ ਜਾਂਦਾ। ਇਸ ਕਰਕੇ ਅੰਤ ਵੇਲੇ ਵੀ ਤਾਂ ਹੀ ਯਾਦ ਆਊ ਜੇ ਪਹਿਲਾਂ ਜਪਿਆ ਹੋ। ਕੰਮ ਤਾਂ ਉਹ ਕਰਦੇ ਜਿਹਦੇ ਬਾਰੇ ਸਾਨੂੰ ਪਤਾ ਹੋਵੇ, ਜਿਹਦੇ ਬਾਰੇ ਸਾਡਾ ਅਭਿਆਸ ਹੋਵੇ। ਜਿਹਦੇ ਸਾਨੂੰ ਪਤਾ ਨਹੀਂ, ਅਭਿਆਸ ਨਹੀਂ ਕੀਤਾ ਨਹੀਂ, ਉਹ ਅਸੀਂ ਕੰਮ ਕਰਦੇ ਨਹੀਂ। ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ। ਜੇ ਪਤਾ ਹੋਊ ਤਾਂ ਪੰਗਾ ਲਵਾਂਗੇ, ਕਰਾਂਗੇ, ਨਹੀਂ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਇਸ ਕਰ ਜਿੰਨਾ ਤੈਨੂੰ ਸਮਾਂ ਭਾਈ ਮਿਲਿਆ, ਕਿਆ ਜਾਣਾ ਕਿ ਮਰੇਂਗੇ, ਕੈਸਾ ਮਰਨਾ, ਪਤਾ ਨਹੀਂ ਕਦੋਂ ਸਵਾਸ ਮੁੱਕ ਜਾਣੇ, ਅੰਤ ਵੇਲਾ ਆ ਜਾਣਾ ਹੈ। ਇਸ ਕਰਕੇ ਜਿੰਨਾ ਵੀ ਸਮਾਂ ਮਿਲਦਾ ਹੈ, ਤੁਰਦੇ ਫਿਰਦੇ ਬਹਿੰਦੇ ਉੱਠਦੇ ਨਿਰੰਕਾਰ ਦਾ ਨਾਮ ਸਿਮਰੋ, ਉਹਨੂੰ ਅਰਾਧੋ, ਉਹਨੂੰ ਜਪੋ। ਪਰ ਧਨ ਦੁਖ ਦੋਖ ਪਾਪ ਨ ਫੇੜੇ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਬੜੇ ਪ੍ਰੇਮ ਨਾਲ ਨਿਰਭਉ ਹੋ ਕਰਕੇ ਪਰਮਾਤਮਾ ਦਾ ਭੈ ਰੱਖ ਕੇ, ਸੰਸਾਰ ਦਾ ਭਉ ਤਿਆਗ ਕਰਕੇ ਉਹਨੂੰ ਆਰਾਧਨਾ ਕਰ। ਤੇ ਸਿਮਰਨ ਦਾ ਸਦਕਾ ਫਿਰ ਮਹਾਰਾਜ ਕਹਿੰਦੇ, ਸਵਾਲ ਵੀ ਮਹਾਰਾਜ ਨਾਲ ਨਾਲ ਕਰ ਰਹੇ ਕਿ ਫਿਰ ਇਹਦੇ ਨਾਲ ਕੀ ਹੋਣਾ? ਇਹਦੇ ਨਾਲ ਤੇਰੇ ਅੰਦਰ ਜੋ ਸੰਸਾਰ ਦਾ ਪਰਾਇਆਪਨ ਹੈ, ਪਰਾਏ ਤਨ ਦੀ ਝਾਕ ਹੈ, ਜੋ ਤ੍ਰਿਸ਼ਨਾ ਹੈ ਤੇਰੇ ਅੰਦਰ ਵੀ ਪਰ ਤਨ ਮਿਲ ਮਿਲ ਜੇ ਪ੍ਰਾਨ ਪਰਾਇਆ ਧਨ ਮੈਨੂੰ ਮਿਲ ਜੇ।
ਪਰਾਇਆ ਧਨ ਮੈਨੂੰ ਮਿਲ ਜੇ।
ਕਹਿੰਦੇ ਇਹ ਜੋ ਮਾੜੇ ਐਬ ਆ, ਮੰਦੇ ਕਰਮ ਨੇ, ਜੋ ਪਾਪ ਕਰਮ ਨੇ, ਇਹ ਤੇਰੇ ਅੰਦਰੋਂ ਮਿਟ ਜਾਣਗੇ, ਖਤਮ ਹੋ ਜਾਣਗੇ।
ਕਹਿੰਦੇ ਇਹ ਜੋ ਮਾੜੇ ਐਬ ਆ, ਮੰਦੇ ਕਰਮ ਨੇ, ਜੋ ਪਾਪ ਕਰਮ ਨੇ, ਇਹ ਤੇਰੇ ਅੰਦਰੋਂ ਮਿਟ ਜਾਣ, ਖਤਮ ਹੋ ਜਾਣਗੇ।
ਜਮ ਜੰਧਾਰ ਨ ਆਵੈ ਨੇੜੇ, ਸਭ ਤੋਂ ਵੱਡਾ ਸੁੱਖ ਸਤਿਗੁਰੂ ਪਿਤਾ ਜੀ ਕਹਿੰਦੇ ਇਹ ਮਿਲਣਾ ਤੈਨੂੰ ਅੰਤ ਵੇਲੇ ਆ ਕੇ ਜਮਾਂ ਨੇ ਨਹੀਂ ਪਕੜਨਾ।
ਜਮ ਜੰਧਾਰ ਨ ਆਵੈ ਨੇੜੇ, ਸਭ ਤੋਂ ਵੱਡਾ ਸੁੱਖ ਸਤਿਗੁਰੂ ਪਿਤਾ ਜੀ ਕਹਿੰਦੇ ਇਹ ਮਿਲਣਾ, ਤੈਨੂੰ ਅੰਤ ਵੇਲੇ ਆ ਕੇ ਜਮਾਂ ਨੇ ਨਹੀਂ ਪਕੜਨਾ।
ਤੇਰਾ ਜੋ ਮੌਤ ਦਾ ਡਰ ਆ, ਹਰ ਵੇਲੇ ਅਸੀਂ ਡਰਦੇ ਹਾਂ ਵੀ ਹਾਏ ਮੌਤ ਆ ਜਾਣੀ, ਪਤਾ ਨਹੀਂ ਕਦੋਂ ਮਰ ਜਾਣਾ।
ਤੇਰਾ ਜੋ ਮੌਤ ਦਾ ਡਰ ਹਰ ਵੇਲੇ ਅਸੀਂ ਡਰਦੇ ਹਾਂ ਵੀ ਹਾਏ ਮੌਤ ਆ ਜਾਣੀ, ਪਤਾ ਨਹੀਂ ਕਦੋਂ ਮਰ ਜਾਣਾ।
ਤੇ ਮਹਾਰਾਜ ਕਹਿੰਦੇ ਇਸ ਕਰਕੇ ਤੇਰੇ ਜੋ ਭਿਆਨਕ ਡਰ ਹੈ ਢੁਕਵਾਂ ਮੌਤ ਦਾ, ਉਹ ਤੇਰੇ ਅੰਦਰੋਂ ਖਤਮ ਹੋ ਜਾਣਾ।
ਤੇ ਮਹਾਰਾਜ ਕਹਿੰਦੇ ਇਸ ਕਰਕੇ ਤੇਰੇ ਜੋ ਭਿਆਨਕ ਡਰ ਹੈ ਢੁਕਵਾਂ ਮੌਤ ਦਾ, ਉਹ ਤੇਰੇ ਅੰਦਰੋਂ ਖਤਮ ਹੋ ਜਾਣਾ।
ਤੇ ਤੇਰੇ ਕੋਲ ਕਹਿੰਦੇ ਜਮਾਂ ਨੇ ਨਹੀਂ ਆਉਣਾ, ਜਮ ਨਹੀਂ ਆਵੈ ਨੇੜੇ।
ਤੇ ਤੇਰੇ ਕੋਲ ਕਹਿੰਦੇ ਜਮਾ ਨੇ ਨਹੀਂ ਆਉਣਾ, ਜਮ ਨਹੀਂ ਆਵੈ ਨੇੜੇ।
ਤੇ ਕਹਿੰਦੇ ਜਮਾਂ ਦੀ ਤੇਰੀ ਨਮਾਰ ਨਹੀਂ ਪੈਣੀ, ਜਮਾਂ ਨੇ ਤੇਰੇ ਕੋਲ ਹੀ ਨਹੀਂ ਆਉਣਾ, ਤੈਨੂੰ ਤਾਂ ਭਵਾਨ ਲੈਣ ਵਾਸਤੇ ਦੇਵਤੇ ਆਉਣਗੇ।
ਤੇ ਕਹਿੰਦੇ ਜਮਾਂ ਦੀ ਤੇਰੀ ਨਮਾਰ ਨਹੀਂ ਪੈਣੀ, ਜਮਨ ਤੇਰੇ ਕੋਲ ਹੀ ਨਹੀਂ ਆਉਣਾ, ਤਾਂ ਵਿਵਾਨ ਲੈਣ ਵਾਸਤੇ ਦੇਵਤੇ ਆਉਣਗੇ।
ਇਸ ਕਰਕੇ ਮਹਾਰਾਜ ਕਹਿੰਦੇ ਹਰ ਵੇਲੇ ਜਦੋਂ ਵੀ ਸਮਾਂ ਮਿਲਦਾ ਟਾਈਮ ਚੋਂ ਟਾਈਮ ਕੱਢ ਕੇ, ਆਪਾਂ ਕਹਿੰਦੇ ਮੈਂ ਬਿਜੀ ਬਹੁਤ ਸੀ ਪਰ ਮੈਂ ਟਾਈਮ ਚੋਂ ਟਾਈਮ ਕੱਢ ਕੇ ਆਇਆ।
ਇਸ ਕਰਕੇ ਮਹਾਰਾਜ ਕਹਿੰਦੇ ਹਰ ਵੇਲੇ ਜਦੋਂ ਵੀ ਸਮਾਂ ਮਿਲਦਾ ਟਾਈਮ ਚੋਂ ਟਾਈਮ ਕੱਢ ਕੇ, ਕਹਿੰਦੇ ਮੈਂ ਬਿਜੀ ਬਹੁਤ ਸੀ ਪਰ ਮੈਂ ਟਾਈਮ ਚੋਂ ਟਾਈਮ ਕੱਢ ਕੇ ਆਇਆ।
ਜੇ ਸੰਸਾਰ ਲਈ, ਪਰਿਵਾਰ ਲਈ, ਰਿਸ਼ਤੇ ਨਾਤੇ ਲਈ, ਦੋਸਤਾਂ ਮਿੱਤਰਾਂ ਲਈ ਟਾਈਮ ਚੋਂ ਟਾਈਮ ਕੱਢਣਾ, ਤੇ ਕਹਿੰਦੇ ਜਿਨ ਨਿਰੰਕਾਰ ਨੇ ਜੀਵ ਜਨਮ ਦਿੱਤਾ ਉਹਦੇ ਵੇਲੇ ਵੀ ਸਮੇਂ ਚੋਂ ਸਮਾਂ ਕੱਢ ਕੇ ਜਪ ਲਿਆ ਕਰੋ ਸਤਿਨਾਮ ਸ੍ਰੀ ਵਾਹਿਗੁਰੂ।
ਜੇ ਸੰਸਾਰ ਲਈ, ਪਰਿਵਾਰ ਲਈ, ਰਿਸ਼ਤੇ ਨਾਤੇ ਲਈ, ਦੋਸਤਾਂ ਮਿੱਤਰਾਂ ਲਈ ਟਾਈਮ ਚੋਂ ਟਾਈਮ ਕੱਢਣਾ, ਤੇ ਕਹਿੰਦੇ ਜਿਨ ਨਿਰੰਕਾਰ ਨੇ ਜੀਵ ਜਨਮ ਦਿੱਤਾ ਉਹਦੇ ਵੇਲੇ ਵੀ ਸਮੇਂ ਚੋਂ ਸਮਾਂ ਕੱਢ ਕੇ ਜਪ ਲਿਆ ਕਰੋ ਸਤਿਨਾਮ ਸ੍ਰੀ ਵਾਹਿਗੁਰੂ।
ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਏ।
ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਏ।
ਤੇ ਕਹਿੰਦੇ ਜੇ ਜਪੇਗਾ, ਆਰਾਧੇਗਾ, ਘਾਲਣਾ ਥੋੜੀ ਜਿਹੀ ਕਰੇਗਾ, ਤੇ ਮਹਾਰਾਜ ਕਹਿੰਦੇ ਤੇਰੇ ਅੰਦਰੋਂ ਫਿਰ ਜੋ ਤ੍ਰਿਸ਼ਨਾ ਦੀ ਅੱਗ ਆ ਨਾ,
ਤੇ ਕਹਿੰਦੇ ਜੇ ਜਪੇਗਾ, ਆਰਾਧੇਗਾ, ਘਾਲਣਾ ਥੋੜੀ ਜਿਹੀ ਕਰੇਗਾ, ਤੇ ਮਹਾਰਾਜ ਕਹਿੰਦੇ ਤੇਰੇ ਅੰਦਰੋਂ ਫਿਰ ਜੋ ਤ੍ਰਿਸ਼ਨਾ ਦੀ ਅੱਗ ਆ ਨਾ,
ਉਹ ਵੀ ਕਹਿੰਦੇ ਪ੍ਰਮਾਤਮਾ ਦੇ ਗੁਣਾਂ ਨੂੰ ਗਾਉਣ ਦੇ ਨਾਲ ਬੁਝ ਜਾਵੇਗੀ, ਸ਼ਾਂਤ ਹੋ ਜਾਵੇਗੀ, ਸੰਤੋਖ ਦੇ ਵਿੱਚ ਆ ਜਾਏਗਾ, ਨਿਰਲੇਪਤਾ ਦੇ ਵਿੱਚ ਆ ਜਾਏਗਾ, ਸੀਤਲਤਾ ਦੇ ਵਿੱਚ ਆ ਜਾਏਗਾ।
ਉਹ ਵੀ ਕਹਿੰਦੇ ਪਰਮਾਤਮਾ ਦੇ ਗੁਣਾਂ ਨੂੰ ਗਾਉਣ ਦੇ ਨਾਲ ਬੁਝ ਜਾਵੇ, ਸ਼ਾਂਤ ਹੋ ਜਾਵੇਗੀ, ਸੰਤੋਖ ਦੇ ਵਿੱਚ ਆ ਜਾਏਗਾ, ਨਿਰਲੇਪਤਾ ਦੇ ਵਿੱਚ ਆ ਜਾਏਗਾ, ਸੀਤਲਤਾ ਦੇ ਵਿੱਚ ਆ ਜਾਏਗਾ।
ਤੇਰੀ ਤ੍ਰਿਸ਼ਨਾ ਦੀ ਅੱਗ ਆ ਜੋ ਭਟਕਣਾ ਹੈ, ਉਹ ਖਤਮ ਹੋ ਜਾਏਗੀ।
ਤੇਰੀ ਤ੍ਰਿਸ਼ਨਾ ਦੀ ਅੱਗ ਆ ਜੋ ਭਟਕਣਾ ਹੈ ਉਹ ਖਤਮ ਹੋ ਜਾਏ।
ਨਾਨਕ ਉਧਰੇ ਪ੍ਰਭ ਸਰਨਾਈ।
ਨਾਨਕ ਉਧਰੇ ਪ੍ਰਭ ਸਰਨਾਈ।
ਹੇ ਨਾਨਕ, ਆਪਣੇ ਆਪ ਨੂੰ ਪਿਤਾ ਜੀ ਸੰਬੋਧਿਤ ਕਰਕੇ ਕਹਿੰਦੇ ਕਿ ਪ੍ਰਭੂ ਦੇ ਚਰਨਾਂ ਤੇ ਪੈ ਕਰਕੇ ਭਾਈ ਅਨੇਕਾਂ ਜੀਵਾਂ ਦੀ ਤ੍ਰਿਸ਼ਨਾ ਦੀ ਅੱਗ ਬੁਝ ਗਈ ਤੇ ਪਿਤਾ ਜੀ ਨੇ ਉਹਨੂੰ ਬਚਾ ਲਿਆ ਹੈ।
ਹੇ ਨਾਨਕ, ਆਪਣੇ ਆਪ ਨੂੰ ਪਿਤਾ ਜੀ ਸੰਬੋਧਿਤ ਕਰਕੇ ਕਹਿੰਦੇ ਕਿ ਪ੍ਰਭੂ ਦੇ ਚਰਨਾਂ 'ਤੇ ਪੈ ਕਰਕੇ ਭਾਈ ਅਨੇਕਾਂ ਜੀਵਾਂ ਦੀ ਤ੍ਰਿਸ਼ਨਾ ਦੀ ਅੱਗ ਬੁਝ ਗਈ ਤੇ ਪਿਤਾ ਜੀ ਨੇ ਉਹਨੂੰ ਬਚਾ ਲਿਆ ਹੈ।
ਮਹਾਰਾਜ ਅਸੀਂ ਵੀ ਤੁਹਾਡੀ ਸ਼ਰਨ ਚ ਹਾਂ, ਸਾਨੂੰ ਵੀ ਰੱਖ।
ਮਹਾਰਾਜ ਅਸੀਂ ਵੀ ਤੁਹਾਡੀ ਸ਼ਰਨ 'ਚ ਹਾਂ, ਸਾਨੂੰ ਵੀ ਰੱਖ।
ਜਿਵੇਂ ਲਾਲੋ ਨੇ ਕਹਿਤਾ ਨਾ ਆ ਕੇ, ਰੱਖ ਲੈ ਗਰੀਬ ਜਾਣ ਕੇ, ਮੈਂ ਤੇਰਾ, ਮੈਂ ਤੇਰਾ, ਮੈਂ ਤੇਰਾ, ਰੱਖ ਲੈ ਗਰੀਬ।
ਲਾਲੋ ਨੇ ਕਹਿਤਾ ਨਾ ਆ ਕੇ, ਰੱਖ ਲੈ ਗਰੀਬ ਜਾਣ ਕੇ, ਮੈਂ ਤੇਰਾ, ਮੈਂ ਤੇਰਾ, ਮੈਂ ਤੇਰਾ, ਰੱਖ ਲੈ ਗਰੀਬ।
ਤੇ ਮਹਾਰਾਜ ਕਹਿੰਦੇ ਜਦੋਂ ਸਮਰਪਣ ਕੋਈ ਕਰ ਦਿੰਦਾ ਨਾ, ਜੋ ਸੰਸਾਰੀ ਤੌਰ ਤੇ ਅਸੀਂ ਸਿਲੰਡਰ ਕਹਿੰਦੇ, ਕੋਈ ਅਪਰਾਧ ਹੋ ਗਿਆ ਨਾ, ਤਾਂ ਆਮ ਆਪਾਂ ਵਾਰਨਿੰਗ ਦਿੰਦੇ ਵੀ ਪਹਿਲਾਂ ਦੱਸ ਦੇ, ਸਿਲੰਡਰ ਕਰ ਦੇ, ਤੇਰੀ ਸਜ਼ਾ ਘਟ ਸਕਦੀ, ਤੈਨੂੰ ਅਸੀਂ ਮਾਫ ਕਰ ਸਕਦੇ ਹਾਂ।
ਤੇ ਮਹਾਰਾਜ ਕਹਿੰਦੇ ਜਦੋਂ ਸਮਰਪਣ ਕੋਈ ਕਰ ਦਿੰਦਾ ਨਾ, ਜੋ ਸੰਸਾਰੀ ਤੌਰ ਤੇ ਅਸੀਂ ਸਰੈਂਡਰ ਕਹਿੰਦੇ, ਕੋਈ ਅਪਰਾਧ ਹੋ ਗਿਆ ਤਾਂ ਆਮ ਆਪਾਂ ਵਾਰਨਿੰਗ ਦਿੰਦੇ ਵੀ ਪਹਿਲਾਂ ਦੱਸ ਦੇ, ਸਰੈਂਡਰ ਕਰ ਦੇ, ਤੇਰੀ ਸਜ਼ਾ ਘਟ ਸਕਦੀ, ਤੈਨੂੰ ਅਸੀਂ ਮਾਫ ਕਰ ਸਕਦੇ ਹਾਂ, ਪਰ ਜੇ ਪਕੜਿਆ ਗਿਆ ਜਾਂ ਨਹੀਂ ਮੰਨਿਆ ਤਾਂ ਕੁਝ ਵੀ ਹੋ ਸਕਦਾ, ਤੈਨੂੰ ਫਾਂਸੀ ਵੀ ਲੱਗ ਸਕਦੀ।
ਪਰ ਜੇ ਪਕੜਿਆ ਗਿਆ ਜਾਂ ਨਹੀਂ ਮੰਨਿਆ ਤਾਂ ਕੁਝ ਵੀ ਹੋ ਸਕਦਾ, ਤੈਨੂੰ ਫਾਂਸੀ ਵੀ ਲੱਗ ਸਕਦੀ ਹੈ। ਤਾਂ ਜੋ ਕਹਿੰਦੇ ਵੀ ਸਿਲੰਡਰ ਕਰ ਦਿੰਦਾ ਉਹ ਕੋਈ ਨਾ ਕੋਈ ਉਹ 'ਚ ਰਿਆਇਤ ਹੋ ਜਾਂਦੀ ਹੈ, ਪਰ ਜੋ ਨਹੀਂ ਦੱਸਦਾ ਫਿਰ ਉਹ ਸਜ਼ਾ ਦਾ ਅਧਿਕਾਰੀ ਬਣਦਾ।
ਤਾਂ ਜੋ ਕਹਿੰਦੇ ਵੀ ਸਰੈਂਡਰ ਕਰ ਦਿੰਦਾ ਉਹ ਕੋਈ ਨਾ ਕੋਈ ਉਹ 'ਚ ਰਿਆਇਤ ਹੋ ਜਾਂਦੀ, ਪਰ ਜੋ ਨਹੀਂ ਦੱਸਦਾ ਫਿਰ ਉਹ ਸਜ਼ਾ ਅਧਿਕਾਰੀ ਬਣਦਾ।
ਮਹਾਰਾਜ ਇਸ ਕਰਕੇ ਆਪਾਂ ਆਪ ਸਿਲੰਡਰ ਕਰਦੇ ਪਰਮਾਤਮਾ ਨੂੰ ਕਹਦੇ, ਮਹਾਰਾਜ ਮੈਂ ਤੇਰੀ ਸ਼ਰਨ 'ਚ,
ਮਹਾਰਾਜ ਇਸ ਕਰਕੇ ਆਪਾਂ ਆਪ ਸਰੈਂਡਰ ਕਰਦੇ ਪਰਮਾਤਮਾ ਨੂੰ ਕਹਿੰਦੇ ਮਹਾਰਾਜ ਮੈਂ ਤੇਰੀ ਸ਼ਰਨ 'ਚ,
ਤੂੰ ਹੁਣ ਭਾਵੇਂ ਰੱਖ ਲੈ ਤੇ ਭਾਵੇਂ ਮਾਰ।
ਤੂੰ ਹੁਣ ਭਾਵੇਂ ਰੱਖ ਲੈ ਤੇ ਭਾਵੇਂ ਮਾਰ।
ਇਸ ਕਰਕੇ ਮਹਾਰਾਜ ਹਰ ਵੇਲੇ ਬੇਨਤੀ, ਜੋਦੜੀ, ਅਰਦਾਸ, ਵੰਦਨਾ ਨਿਰੰਕਾਰ ਨੂੰ ਕਰ, ਨਮਸਕਾਰਾਂ ਕਰ, ਭਗਵਾਨ ਅਸੀਂ ਤੁਹਾਡੀ ਸ਼ਰਨ ਦੇ ਵਿੱਚ ਹਾਂ, ਸਾਨੂੰ ਰੱਖ ਲੈ, ਅਸੀਂ ਸੰਸਾਰੀ ਹਾਂ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ, ਸਤਿਗੁਰ ਕੀਰੇ ਹਮ ਥਾਪੇ। ਮਹਾਰਾਜ ਅਸੀਂ ਤਾਂ ਸੰਸਾਰੀ ਹਾਂ, ਸਾਡੇ ਕੋਈ ਬਾਤ ਹੀ ਨਹੀਂ ਪੁੱਛਦਾ। ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਭਗਵਾਨ ਤੂੰ ਸਾਰੀਆਂ ਗੱਲਾਂ ਦਾ ਗਿਆਨਵਾਨ, ਅਸੀਂ ਤਾਂ ਮੂਰਖ ਹਾਂ। ਅਸੀਂ ਹਰ ਵੇਲੇ ਸਿਆਣੇ, ਮੈਨੂੰ ਪਤਾ, ਮੈਨੂੰ ਪਤਾ, ਮੈਂ ਜਾਣਦਾ, ਮੈਂ ਸਭ ਕੁਝ ਕਰ ਲਊ, ਤੇ ਮੈਂ ਹੀ ਲੈ ਕੇ ਬੰਦੇ ਨੂੰ ਲੈ ਕੇ ਡੁੱਬ ਜਾਂਦੀ, ਫਿਰ ਮੈਂ ਹੀ ਮਾਰ ਦਿੰਦੀ। ਇਸ ਕਰਕੇ ਬਾਣੀ ਇਹ ਗੱਲ ਸਮਝਾ ਰਹੀ, ਮੈਂ ਇਹਨੂੰ ਮਾਰ, ਹੰਕਾਰ ਨੂੰ ਤਿਆਗ ਕੇ ਨਿਰੰਕਾਰ ਨੂੰ ਅਰਾਧਣਾ। ਤੇ ਇਸ ਕਰਕੇ ਉਹ ਤਾਂ ਹੀ ਯਾਦ ਆਊ ਜੇ ਜਪਾਂਗੇ, ਗੁਰੂ ਦੇ ਮਾਰਗ ਦੇ ਪੰਧੀ ਬਣਾਂਗੇ, ਕਿਸੇ ਪਰਮਾਤਮਾ ਦੀ ਭਿੱਜੀ ਰੂਹ ਨਾਲ ਅਸੀਂ ਮਿਲਾਪ, ਉਹਨਾਂ ਸੰਬੰਧ ਪੈਦਾ ਕਰਾਂਗੇ। ਅੰਮ੍ਰਿਤ ਵੇਲੇ ਜਾ ਕੇ ਗੁਰੂ ਗੁਰੂ ਜਪਾਂਗੇ, ਕਿਸੇ ਮਹਾਤਮਾ ਦੀ, ਗੁਰਸਿੱਖ ਦੀ, ਸਾਧੂ ਦੀ, ਸੰਤ ਦੀ ਕੋਈ ਸੰਗਤ ਕਰਾਂਗੇ, ਤਾਂ ਹੀ ਸਾਨੂੰ ਸੋਝੀ ਮਿਲਣੀ ਹੈ। ਤੇ ਉਹ ਹੀ ਗੱਲਾਂ ਪਿਤਾ ਜੀ ਸਮਝਾ ਰਹੇ ਹੈ ਕਿ ਚਰਨ ਕਮਲ ਸਿਉ ਲਾਗੋ ਨੇਹੋ, ਨਾਨਕ ਕੀ ਬੇਨਤੀ। ਇਹ ਮਹਾਰਾਜ ਸਾਡੀ ਬੇਨਤੀ ਹੈ, ਜੋਦੜੀ ਹੈ, ਆਪਣੀ ਕਿਰਪਾ ਕਰ, ਅਸੀਂ ਤੇਰੀ ਸ਼ਰਨ ਚ ਹਾਂ, ਸਾਨੂੰ ਆਪਣਾ ਬਣਾ ਲੈ ਤੇ ਸੰਸਾਰ ਦੇ ਵਿਕਾਰ ਤੋਂ, ਸੰਸਾਰ ਦੀ ਦਵੈਸ਼ ਤੋਂ, ਸੰਸਾਰ ਦੇ ਇਸ ਮੈਲੇ ਸਾਗਰ ਤੋਂ ਸਾਨੂੰ ਬਚਾ ਕੇ ਆਪਣੇ ਕੰਠ ਨਾਲ ਲਾ ਕੇ ਪਾਵਨ ਗੋਦ ਦਾ ਨਿੱਘ ਦੇ ਕੇ ਨਾਮ ਬਾਣੀ ਸਿਮਰਨ ਦਾ ਉਚਾਰਨ ਕਰਾ। ਐਸੀ ਬੇਨਤੀ ਗੁਰੂ ਅੱਗੇ ਆਪਾਂ ਵੀ ਕਰੀਏ, ਮਹਾਰਾਜ ਐਸੀ ਬਖਸ਼ਿਸ਼ ਕਰੋ ਤਾਂ ਜੋ ਤੇਰੇ ਗੁਣਾਂ ਨੂੰ, ਤੇਰੀ ਵਡਿਆਈ ਨੂੰ, ਤੇਰੇ ਜਸ ਨੂੰ, ਤੇਰੀ ਸਿਫਤ ਸਲਾਹ ਨੂੰ, ਤੇਰੀ ਬਾਣੀ ਨੂੰ ਗਾ ਸਕੀਏ। ਇਸ ਜਨਮ ਦਾ, ਇਸ ਦੇਹੀ ਦਾ, ਇਸ ਵਾਸ ਦਾ ਅਸੀਂ ਲਾਹਾ ਲੈ ਸਕੀਏ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸਰਮਾ। ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸਰਮਾ। ਆਉ ਸੰਗਤ ਸੁਣਿਆ, ਦਾਸਾਂ ਦਾ ਬੋਲਿਆ ਪਰਵਾਨ, ਸਰਬ।